bye oh ਸਭੀ ਇੱਕ ਸਾਥ ਅਸੀਂ ਦਰਦ ਦਰਦ ਕੇ ਖਾ ਰਹੇ ਆਂ ਇਹੋ ਜਿਹਾ ਕੋਈ ਐਮਐਲਏ ਕੋਈ ਐਮਪੀ ਨਹੀਂ ਕੋਈ ਸੈਕਟਰੀ ਨਹੀਂ ਕੋਈ ਚੀਫ ਸੈਕਟਰੀ ਨਹੀਂ ਸਾਡੇ ਕੋਲ ਰਿਟਰਨ ਪ੍ਰੂਫ ਇਕੱਲੇ ਇਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ ਸਾਡੀ ਸੁਣਵਾਈ ਨਹੀਂ ਹੋਈ ਪਰ ਅਸੀਂ ਆਪ ਜਾ ਕੇ ਮੰਤਰੀ ਜੀ ਕੋ ਗਏ ਆ ਕਿਉਂਕਿ ਮੰਤਰੀ ਜੀ ਸਾਡੀ 2:00 ਵਜੇ ਤੱਕ ਨੋਮਤ ਆ ਗਈ 2:00 ਵਜੇ ਤੱਕ ਇਸ ਘਰ ਕੋ ਨੋਮਤ ਆ ਗਈ ਕਿਉਂਕਿ ਜੇ ਮੰਤਰੀ ਜੀ ਸਾਡੇ ਹੱਕ ਚ ਖਲੋਤੇ ਆ 1500 ਰੁਜ਼ਗਾਰ ਆ 1500 ਮਜ਼ਦੂਮ ਸਾਡਾ ਸਾਡੀਆਂ ਧੀਆ ਪਿੰਡਾਂ ਦੇ ਹਸਬੰਦ ਨਹੀਂ ਹੈਗੇ ਕਿਹਾ ਭਰਾ ਨਹੀਂ ਹੈਗਾ ਉਹ ਕਿੱਥੋਂ ਰੋਟੀ ਖਾਣਗੇ ਕਤੋਂ ਭਾਜੀ ਮਾ ਬੀ ਆਟੀ ਸੋ ਲੋ ਜੇ ਮੰਗਾ ਜਾਇਆ ਪਰ ਇਹ ਹਲਾਜਾਇਆ ਭਾਜੀ ਜਿਹੜਾ ਦੋ ਹੋਇਆ ਉਹ ਹਲਾਜਾਇ ਸੀਗੇ ਜੋ ਉਹਨੇ ਬੋਲਿਆ ਵਾ ਉਹ ਜਰਸੀ ਗੱਪ ਪਰ ਫਿਰ ਵੀ ਆਪ ਨੂੰ ਫੜ ਕੇ ਲੈ ਕੇ ਗਿਆ ਕਿ ਤੇਰੀ ਇਹ ਗੱਲ ਫਟੋ ਪਾਈ ਵਾਲੇ ਚੱਲ ਇਹ ਜਾਂ ਤੁਹਾਡੇ ਸਾਹਮਣੇ ਜਾਣ ਪੁੱਜ ਗਿਆ ਜਦੋਂ ਜੇ ਅੱਜ ਅੱਜ ਭਾਈ ਸਾਹਿਬ ਮੈਨੂੰ ਨਹੀਂ ਪਤਾ ਕੌਣ ਸੀ ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਉਹਦੇ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ ਸਰਦਾਰ ਸਰਦਾਰ ਦਮਨਦੀਪ ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ ਅਸੀਂ ਸਰਦਾਰ ਦਮਨਦੀਪ ਨੇ ਗੱਲ ਕੀਤੀ ਅਸੀਂ ਫਿਰ ਮਹੰਲਾ ਜੀ ਨੇ ਅਦਾਬ ਮੁੱਦਾ ਚੁੱਕਿਆ ਦਮਨਦੀ ਵੀ ਕਾਉਂਸਲਰ ਸਾਹਿਬ ਜਿਹੜੇ ਸੀ ਜੀ ਹਾਂਜੀ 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 ਉਹਨਾਂ ਨੇ ਮੁੱਦਾ ਚੁੱਕਿਆ ਕਿਉਂ ਚੁੱਕਿਆ ਕਿਉਂਕਿ 1500 ਘਰ ਜਿਹੜਾ ਇਸ ਉੱਪਰ ਜਿਹੜਾ ਰੋਟੀ ਖਾਂਦਾ ਮਹਾਜਾ ਕੀ 12-13000 ਰੁਪਏ ਤਨਖਾਹ ਆ ਯਾਰ ਜੇ ਸਰਕਾਰ 12-13000 ਨਹੀਂ ਦੇ ਸਕਦੀ ਜਿਹੜੇ ਅੰਦਰ ਪੀਪੀਐਮਚੇ ਬੈਠੇ ਆ 20-25-25000 ਰੁਪਏ ਕਿਉਂ ਲੈ ਰਹੇ ਆ ਮੈਨੂੰ ਐਸੀ ਦਾ ਜਵਾਬ ਚਾਹੀਦਾ 90 ਲੱਖ ਰੁਪਏ 90 ਲੱਖ ਰੁਪਏ ਬਜਟ ਆ ਰਿਹਾ ਮਹੀਨੇ ਦਾ 90 ਲੱਖ ਰੁਪਏ ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਦਰਦ ਦਰਦ ਕੇ ਕਿਨੇ ਸੜਨਾ ਮੋੜਨਾ ਮੋੜਾ ਲਾਇਆ ਜੇ ਸਾਡੇ ਅਚ ਮੋੜਨਾ ਮੋੜਾ ਲਾ ਲਿਆ ਤਾਂ ਕੀ ਗੱਲ ਲੋਕਾਂ ਨੂੰ ਤਕਲੀਫ ਹੋ ਗਈ ਆ ਕਸੂਰ ਕਿਹਦਾ ਵਾ ਕਸੂਰ ਭਾਰੀ ਤੁਹਾਨੂੰ ਦੇ ਕਸੂਰ ਹੈ ਦੇ ਵਿੱਚ ਹੋਰ ਤੁਹਾਡੇ ਸਰਕਾਰ ਕਸੂਰ ਹੈ ਸਰਕਾਰ ਦਾ ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ ਇੱਕ ਸਾਲ ਤੋਂ ਠੱਕੇ ਖਾ ਰਹੇ ਆਪਾਂ ਕਿ ਜੇ ਆਪਾਂ ਮੰਤਰੀ ਸਾਹਿਬ ਨੂੰ ਚੱਲ ਜਾ ਜਾਂ ਚੀਫ ਸੈਕਟਰੀ ਕੋ ਚੱਲ ਜਾ ਸਾਰੀ ਗੱਲ ਮੁੱਕੀ ਚੀਫ ਸੈਕਟਰੀ ਸਾਹਿਬ ਤੇ ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੋਦ ਉਹਨੇ ਇਹ ਵੀ ਸੁਣਨੂੰ ਗੱਲ ਕਹੀ ਸੀ ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ 2 4 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ ਪਰ ਕਦੋਂ ਮਾਨੂੰ ਇਸਦਾ ਜਵਾਬ ਚਾਹੀਦਾ ਇਹ ਕਦੋਂ ਚੱਲੂਗਾ ਇਹ ਨੇ ਲੋਕਾਂ ਦਾ ਰੁਜ਼ਗਾਰ ਕਦੋਂ ਮਿਲੂਗਾ ਕਦੋਂ ਮਿਲੂਗਾ ਮਨਾਈ ਜਿਹੜਾ ਵਿਰੋਧ ਹੋਇਆ ਗਿਆ ਕੀ ਇਹ ਸਾਰਾ ਦੇਖੋ ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ ਉਹਨਾਂ ਦੇ ਕੰਮ 'ਚ ਖੱਲਲ ਪਾਉਣਾ ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ ਆਪਣੀ ਨੌਕਰੀ ਮੰਗਣ ਲਈ ਆਏ ਨੇ ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆਜੋ ਉਹ ਲੋਕਾਂ ਦਾ ਗੁੱਸਾ ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ ਕਿਸੇ ਦੇ ਨਾਲ ਕੋ ਹੱਥ ਲਾਕੀ ਨਹੀਂ ਕਰਨੀ ਚਾਹੀਦਾ ਬਿਲਕੁਲ ਸ਼ਾਂਤਮਈ ਤੁਸੀਂ ਮੈਨੂੰ ਦੱਸ ਦਿਓ ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ ਇਹਨਾਂ ਲੋਕਾਂ ਨਾਲ ਤੁਸੀਂ ਇੱਥੇ ਮਿਲ ਰਹੇ ਹੋ ਇਹਨਾਂ ਲੋਕੀਂ ਵਿਰੋਧ ਹੋਇਆ ਜਾਣਬੁੱਝ ਕੇ ਕੀਤਾ ਗਿਆ ਜਾਣਬੁੱਝ ਕੇ ਕੀਤਾ ਗਿਆ ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕੱਢ ਸਕਦੇ ਹੋ ਮੇਰੇ ਨਾਲ ਮੇਰੇ ਨਾਲ ਕੋਈ ਗਰੀਬਾਂ ਜਦੋਂ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ ਤੁਸੀਂ ਆਪਣਾ ਮੰਚ ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ ਉਹ ਲੋਕ ਝੋਲੀ ਅੱਟ ਕੇ ਭੀਗ ਮੱਟ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ ਇੱਕ ਇੱਕ ਖਾਲ ਕੋ ਗਾਲਾਂ ਜਿੰਦੇ ਵੀ ਗੱਡੀਆਂ ਜਿਹਦੇ ਹੱਥ ਚਲਾਕੀ ਹੋਈ ਆ ਤੇ ਬੇहद ਮੰਦ ਭਾਗੀ ਬੇहद ਮੰਦ ਹਰ ਇੱਕ ਬਾਕੀ ਆਕੇ ਜੂਨ ਆਪਣਾ ਜਨਰੰਗਨ ਮੇਲਾ ਹੀ ਆ ਮੈਨੂੰ ਡਿਸਟਰਬ ਕਰ ਰਿਹਾ ਸਿਆਸੀ ਮੰਚ ਨਹੀਂ ਬਣਾਉਣਾ ਚਾਹੀਦਾ ਬਿਲਕੁਲ ਕਿਸੇ ਨਾਲ ਇਸ ਤਰ੍ਹਾਂ ਦਾ ਵਿਹਾਰ ਨਹੀਂ ਬਿੱਲਪੁੱਲ ਗਲਤ ਗੱਲ ਹੈ ਗਾਲ ਗਾਲ ਹੱਟ ਲਾ ਬਿੱਲਪੁੱਲ ਗਲਤ ਗੱਲ ਹੈ ਜੀ ਬਿਲਕੁਲ ਗਲਤ ਗੱਲ ਹੈ ਜੀ ਮੈਂ ਗਲਤ ਨਹੀਂ ਜੀ ਸਾਡੇ ਲਈ ਤਾਂ ਘੋਟਾ ਵਾ ਮੈਂ ਸਾਡੇ ਲਈ ਘੋਟਾ ਤੂੰ ਗਾਲ ਕੱਢ ਕਿੱਥੇ ਨਹੀਂ ਆ